सिविल ਹਸਪਤਾਲ ਗੁਰਦਾਸਪੁਰ ਵਿਕੇ ਡਾਕਟਰਾਂ ਨੇ ਆਪਣੀ ਸੇਵਾਵਾਂ ਮੱਠ ਪਾੜ ਕੇ ਐਮਰਜੈਂਸੀ ਦੇ ਬਾਹਰ ਲਗਾਇਆ ਧਰਨਾ ਮਰੀਜ਼ ਹੋ ਰਹੇ ਹਨ ਪਰੇਸ਼ਾਨ ਬੀਤੇ ਦਿਨੀ ਗੁਰਦਾਸਪੁਰ ਹਸਪੀਟਲ ਦੇ ਡਾਕਟਰ ਵਿਸ਼ਾਲ ਦੇ ਉੱਪਰ ਇੱਕ ਮਰੀਜ਼ ਵੱਲੋਂ ਕਿਸਾਨ ਜਥੇ ਬੰਦਿਆਂ ਨਾਲ ਲੈ ਕੇ ਸਿਵਲ ਹਸਪਤਾਲ ਗੁਰਦਾਸਪੁਰ ਵਿਕੇ ਡਾਕਟਰ ਵਿਸ਼ਾਲ ਦੇ ਉੱਪਰ ਗੰਭੀਰ આરોਪ ਲਗਾਏ ਗਏ ਸਨ ਕਿ ਡਾਕਟਰ ਵਿਸ਼ਾਲ ਵੱਲੋਂ ਇੱਕ ਮਰੀਜ਼ ਦਾ ਗਲਤ ਆਪ੍ਰਸ਼ਨ ਕੀਤਾ ਗਿਆ ਹੈ ਅਤੇ ਜਿਸ ਦੇ ਚੱਲਦੇ ਕਿਸਾਨ ਜਥੇ ਬੰਦਿਆਂ ਵੱਲੋਂ ਸਰਕਾਰੀ ਹਸਪਤਾਲ ਵਿੱਚ ਧਰਨਾ ਦਿੱਤਾ ਗਿਆ ਸੀ ਜਿਸ ਦੇ ਰੋਸ ਵਜੋਂ ਅੱਜ ਡਾਕਟਰਾਂ ਨੇ ਓਪੀਡੀ ਦਾ ਕੰਮ 3 ਘੰਟੇ ਬੰਦ ਕਰਕੇ ਐਮਰਜੈਂਸੀ ਦੇ ਬਾਹਰ ਧਰਨਾ ਦਿੱਤਾ ਜਿਸ ਦੇ ਚਲਦੇ ਦਵਾਈਆਂ ਲੈਣ ਆਏ ਮਰੀਜ਼ ਕਾਫੀ ਪਰੇਸ਼ਾਨ ਦਿਖੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਸਵੇਰੇ 9 ਵਜੇ ਦੇ ਹਸਪਤਾਲ ਵਿੱਚ ਆਏ ਹਾਂ ਪਰ ਡਾਕਟਰ ਹੜਤਾਲ ਤੇ ਚਲੇ ਗਏ ਹਨ ਜਿਸ ਦੇ ਕਾਰਨ ਅਸੀਂ ਕਾਫੀ ਪਰੇਸ਼ਾਨ ਹੋ ਰਹੇ ਹਾਂ ਬਿਲਕੁਲ ਕੋਈ ਨਹੀਂ ਪਰੇਸ਼ਾਨ ਹੋ ਰਹੇ ਹਾਂ ਜੀ ਸਰ ਡਾਕਟਰ ਮਿਲਿਆ ਅੱਛਾ ਕਹਿ ਰਹੇ ਕਿ ਸਾਡੇ ਨਾਲ ਸਟ੍ਰਾਈਕ ਚੱਲ ਰਹੀ ਆ ਨਹੀਂ ਉੱਥੇ ਚੱਲੇ ਤੁਹਾਨੂੰ 2 ਘੰਟੇ ਬਾਅਦ ਅਸੀਂ ਆਣ ਕੇ ਮਿਲਦੇ ਹਾਂ ਅੱਛਾ ਤੁਸੀਂ ਵੇਲੇ ਹੀ 2 ਘੰਟੇ ਬੈਠ ਰਹੋਗੇ ਨਹੀਂ ਫ੍ਰੀ ਤੇ ਹੈ ਨਾ ਆਪ ਫਿਰ ਕੋਈ ਕਾ ਡਾਕਟਰ ਮਿਲਿਆ ਪਰ ਸਾਰੇ ਤੇ ਪ੍ਰੋਬਲਮ ਇਹ ਆ ਰਹੀ ਨਾ ਕਿ ਮਤਲਬ ਕਿ ਪੇਸ਼ੈਂਟ ਖਰਾਬ ਹੋ ਜੁ ਪੀ ਜਾਦੇ ਸਰਕਾਰੀ ਟੈਸਟ ਵਗੈਰਾ ਵੀ ਘਾਟੇ ਹੋਏ ਅੱਛਾ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਹਾਂ ਜੀ ਪਰੇਸ਼ਾਨੀ ਲੋਕਾਂ ਨੂੰ ਆ ਰਹੀ ਹੈ ਇਹ ਨਹੀਂ ਕਹ ਰਹੇ ਲੋਕਾਂ ਨੂੰ ਹਾਂ ਜੀ ਪਰੇਸ਼ਾਨੀ ਆ ਰਹੀ ਹੈ ਇਹ ਕੱਲੇ ਸਾਨੂੰ ਨਹੀਂ ਸਾਰਿਆਂ ਨੂੰ ਆ ਰਹੀ ਹੈ ਉਹ ਡਾਕਟਰ ਮਿਲਦੇ ਨਹੀਂ ਬਈ ਡਾਕਟਰ ਤੇ ਮਿਲ ਗਿਆ ਸਾਨੂੰ ਤੇ ਮਿਲਿਆ ਜਿਹੜੀ ਗੱਲ ਹੈ ਆਪਾਂ ਤੋਂ ਸੱਚਾਈ ਦੱਸੋ ਅਰਧਾਰਗ ਦੇ ਬਠੇ ਨੇ ਹਾਂਜੀ ਹਾਂ ਨਹੀਂ ਕੋਈ ਡਰ ਨਹੀਂ ਹੈ ਅਮੀ ਅੱਜ ਆਇਆ ਹੀ ਕੋਈ ਨਹੀਂ ਡਾਕਟਰ ਕੋਈ ਨਹੀਂ ਤੁਸੀਂ ਕਿਥੋਂ ਆਏ ਹੋ ਮੈਰੇ ਅੱਗੇ ਕੇ ਅੱਛਾ ਕਿਨੇ ਦਿਨ ਹੋਇਆ ਇਹਨੂੰ 3 ਦਿਨ ਹੋ ਗਏ ਡਾਕਟਰ ਨੂੰ ਲੱਭਾ ਨਹੀਂ ਲੋਈ ਕੀ ਗੱਲ ਮੇਰੇ ਹਸ ਹੋ ਜਾ ਤੇ ਜਿਗਰ ਡਾਕਟਰ ਕੀ ਗੱਲ ਡਾਕਟਰ ਕਿਉਂ ਨਹੀਂ ਆਏ ਪਤਾ ਨਹੀਂ ਕੀ ਰਿਹਾ ਕਾਸਫਰ ਜਨੋ ਜੋ ਬਾਕੀ ਕੀ ਮਸਲਾ ਆਇਆ ਅ ਸਾਡਾ ਮਸਲਾ ਇਹ ਆ ਜੀ ਸਾਡੇ ਡਾਕਟਰ ਸਾਹਿਬ ਸੀਗੇ ਡਾਕਟਰ ਵਿਸ਼ਾਲ ਉਹਨਾਂ ਨੇ ਇੱਕ ਪੇਸ਼ੈਂਟ ਦੀ ਸਰਜਰੀ ਕੀਤੀ ਪਿਛਲੇ ਦਿਨਾਂ ਦੇ ਵਿੱਚ ਅ ਪਿਛਲੇ ਅਕਤੂਬਰ ਮਹੀਨੇ ਵਿੱਚ ਸਰਜਰੀ ਕੀਤੀ ਉਹ ਪੇਸ਼ੈਂਟ ਦੀ ਪਹਿਲੀ ਤੇ ਗੱਲ ਆ ਉਹ ਪੇਸ਼ੈਂਟ ਕਹਿ ਰਿਹਾ ਕਰੋ ਹਰਨੀਆਂ ਦਾ ਆਪਰੇਟ ਆ ਜਦਕਿ ਉਹ ਹਰਨੀਆਂ ਦਾ ਆਪਰੇਟ ਨਹੀਂ ਹੈ ਉਹ ਆਪਰੇਟ ਸੀਗਾ ਵੈਰਾਇਕੋਸੀਲ ਵੈਰਾਇਕੋਸੀਲ ਦੀ ਬਿਮਾਰੀ ਹੁੰਦੀ ਹੈ ਜਿਹਦਾ ਆਪਰੇਟ ਕੋਈ ਜਿਆਦਾ ਲੰਬਾ ਚੋੜਾ ਬਰੇਡ ਨਹੀਂ ਹੁੰਦਾ ਸਿਰਫ ਉਹਦੀ ਲਾਈਗੇਸ਼ਨ ਹੁੰਦੀ ਹੈ ਜਾਂ ਉਹਨੂੰ ਬੰਨ ਦਿੰਦੇ ਨੇ ਆਰਟਰੀ ਨੂੰ ਕੀ ਉਹ ਆਪਣੇ ਆਪ ਜਿਹੜੀ ਡਿਸੋਲਵ ਹੋ ਜੀ ਹੁਣ ਉਹਦੇ ਵਿੱਚ ਰੈਕਰੈਂਸ ਰੇਟ ਬੜੀ ਐ ਉਹਦੇ ਵਿੱਚ ਰੈਕਰੈਂਸ ਬੜੀ ਹੋ ਜਾਂਦੀ ਐ ਕਈ ਵਾਰੀ ਉਹ ਦੁਬਾਰਾ ਚੀਜ਼ ਜਿਹੜੀ ਆ ਆ ਜਾਂਦੀ ਐ ਹੁਣ ਆਮ ਲੋਕਾਂ ਦੇ ਵਿੱਚ ਇਹ ਚੀਜ਼ ਸ਼ਾਇਦ ਨਹੀਂ ਐ ਜਾਂ ਜਾਣਕਾਰੀ ਕਈ ਵਾਰੀ ਨਹੀਂ ਹੋਏ ਉਹਨਾਂ ਨੂੰ ਤੇ ਇਸ ਕਰਕੇ ਉਹ ਉਹਨਾਂ ਨੂੰ ਲੱਗਿਆ ਕਿ ਹਰਨੀਆਂ ਦਾ ਆਪਰੇਟ ਸੀਗਾ ਤੇ ਆਪਰੇਟ ਨਹੀਂ ਕੀਤਾ ਜਿੰਦਾਬਾਦ ਸਾਡੀ ਜ਼ਰੂਰਤ ਜਿੰਦਾਬਾਦ ਅੱਛਾ ਇਸ ਕਰਕੇ ਇਹ ਸਾਡੇ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਨੇ ਆ ਕੇ ਹੜਤਾਲ ਕੀਤੀ ਐ ਸਾਡੇ ਡਾਕਟਰ ਵਿਸ਼ਾਲ ਦੇ ਖਿਲਾਫ ਉਹਨਾਂ ਨੇ ਨਾਰੇਬਾਜ਼ੀਆਂ ਕੀਤੀਆਂ ਉਹਨਾਂ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਉਹਨਾਂ ਨੇ ਤਾਂ ਪੇਸ਼ੰਤ ਦੀ ਵਧੀਆ ਤਰੀਕੇ ਨਾਲ ਆਪਰੇਟ ਕੀਤਾ ਫਿਰ ਕਹਿ ਰਹੇ ਉਹਨਾਂ ਨੇ ਪੈਸੇ ਲਏ ਐ ਕੋਈ ਇਹੋ ਜਿਹੀ ਕੋਈ ਗੱਲ ਵੀ ਤਾਂ ਨਹੀਂ ਹੋਈ ਕਿਉਂਕਿ ਸਾਡੇ ਕੋਲ ਹੁਣ ਬੋਰਡ ਆਫ ਡਾਕਟਰਸ ਦੀ ਜਿਹੜੀ ਬਣੀ ਸੀ ਬੋਰਡ ਆਫ ਡਾਕਟਰਸ ਦਾ ਸਾਡੇ ਕੋਲ ਰਿਜ਼ਲਟ ਆ ਗਿਆ ਜਿਹਨੇ ਦੱਸ ਦਿੱਤਾ ਵੀ ਇਹੋ ਜਿਹੀ ਕੋਈ ਗੱਲ ਬਾਤ ਨਹੀਂ ਹੋਈ ਫਿਰ ਡਾਕਟਰ ਨੂੰ ਡੀਫੇਮ ਕਰਨ ਦੀ ਕਿਉਂ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਡਾਕਟਰ ਸਾਹਿਬ ਨੇ ਆਪਣਾ ਕੰਮ ਬਿਲਕੁਲ ਆਪਣੀ ਤਨਦੇਹੀ ਨਾਲ ਮਿਹਨਤ ਦੇ ਨਾਲ ਕੀਤਾ ਰਿਕਰੈਂਸ ਹੋ ਜਾਂਦੀ ਏ ਇਹਦੇ ਵਿੱਚ ਆਪਾਂ ਨਹੀਂ ਕਹਿ ਸਕਦੇ ਫਿਰ ਵੀ ਉਹ ਫਾਲੋ ਅਪ ਦਾ ਚੀਜ਼ ਹੈਗੀ ਉਹ ਫਾਲੋ ਅਪ ਕਰਾਂਗੇ ਪਤਾ ਲੱਗੂਗਾ ਹੁਣ ਤਾਂ ਸਟ੍ਰਾਈਕ ਆਉਤਾ ਕਦ ਸਟ੍ਰਾਈਕ ਸਾਡੀ ਜਿਹੜੀ ਹੈ ਅੱਜ ਆਪਾਂ 2 ਘੰਟੇ ਦੀ ਕਲਮਬੰਦ ਹੜਤਾਲ ਜਿਹੜੀ ਕੀਤੀ ਹੈ ਫਿਰ ਵੀ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਇਹ ਜਿਹੜੀ ਹੈ ਜਿਨ੍ਹਾਂ ਨੇ ਡਾਕਟਰ ਵਿਸ਼ਾਲ ਤੇ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਪ੍ਰੈਸ਼ਰ ਬਣਾਇਆ ਜਾ ਰਿਹਾ ਉਹਨਾਂ ਦੇ ਉਹ ਤਾਂ ਕੰਮ ਨਹੀਂ ਕਰ ਪਾਰੇ ਜੇ ਇਹੋ ਜੀ ਕੰਡੀਸ਼ਨ ਰਹਿੰਦੀ ਹੈ ਫਿਰ ਆਪਾਂ ਅੱਗੇ ਵੀ ਹੜਤਾਲ ਜਾਰੀ ਰੱਖਾਂਗੇ ਪੇਸ਼ੈਂਟ ਖਰਾਬ ਹੋ ਰਿਹਾ ਉਹਦਾ ਪੇਸ਼ੈਂਟ ਆ ਦੋ ਪੇਸ਼ੈਂਟ ਜਿਹੜੇ ਆ ਹੁਣ ਦੇਖੋ ਪੇਸ਼ੈਂਟ ਦਾ ਆਪਾਂ ਐਮਰਜੈਂਸੀ ਜਿਹੜੀ ਚਾਲੂ ਰੱਖੀ ਹੋਈ ਹੈ ਜਿਹੜੀ ਓਪੀਡੀ ਸੇਵਾਵਾਂ ਨੇ ਉਹ 2 ਘੰਟੇ ਵਾਸਤੇ ਬੰਦ ਕੀਤੀਆਂ ਸਾਡੇ ਰੋਸ ਵੱਲ ਜਨਰਲ ਲੈਪਰੋਸਕੋਪੀ ਸਰਜਨ ਸਿਵਰ ਹਸਪੀਟਲ ਕੋ ਦਾ ਹਸਪਤਲ ਮੈਂ ਪਿਛਲੇ 2 ਸਾਲ ਤੋਂ ਇੱਥੇ ਸਰਵਿਸ ਕਰ ਰਿਹਾ ਉਸ ਤੋਂ ਪਹਿਲਾਂ ਮੈਂ ਦਸ਼ਾਰਮਿੰਦਰ ਸਿੰਘ ਸੀਗਾ ਮੈਂ 1 ਕਤਕਤੂਬਰ 2023 ਨੂੰ ਪੇਸ਼ੈਂਟ ਮਨਪੀਰ ਸਿੰਘ ਸਨੋ ਪ੍ਰੇਤਮ ਸਿੰਘ ਦਾ ਲੈਫਟ ਵੈਰੀਕਲ ਸੀ ਇੰ ਦਾ ਆਪਰੇਟ ਕੀਤਾ ਉਸ ਤੋਂ ਬਾਅਦ ਮੈਂ ਪੇਸ਼ੇਂ ਨੂੰ 4 ਦਿਨ ਨੂੰ ਡਿਸਚਾਰਜ ਕਰਤਾ ਤੇ ਉਸ ਤੋਂ ਬਾਅਦ ਪੇਸ਼ੇਂ ਦੋ ਦਿਨ ਬਾਅਦ ਮੈਨੂੰ ਫੋਲੋਅ ਅਪ ਤੇ ਉਹ ਪੜੀ ਤੇ ਵੀ ਦਿਖਾਣ ਆਇਆ ਤੇ ਉਸ ਬਾਅਦ ਪੇਸ਼ੇਂ ਨਹੀਂ ਆਇਆ ਫਰਵਰੀ ਮਹੀਨੇ ਵਿੱਚ ਪੇਸ਼ੇਂ ਦੇ ਪੇਰੈਂਟਸ ਪਲੱਸ ਇੱਕ ਆਪਣਾ ਨੁਮਾਇੰਦਾ ਲੈ ਕੇ ਉਹ ਪੜੀ ਤੇ ਆਏ ਤਾਂ ਨਾਲ ਮੈਨੂੰ ਕੁਝ ਰਿਪੋਰਟਸ ਦਿਖਾਈਆਂ ਪੇਸ਼ੇਂ ਦੀਆਂ ਤੇ ਮੈਂ ਬੜੀ ਹਲੀਮੀ ਨਾਲ ਉਹਨਾਂ ਨੂੰ ਕਿਹਾ ਕਿ ਮੈਂ ਪੇਸ਼ੇਂ ਦਾ ਜੋ ਵੀ ਕੋਈ ਮੁਸ਼ਕਲ ਹੈ ਉਹਦੀ ਹੱਲ ਕਰਦਾ ਹਾਂਗਾ ਪਰ ਪੇਸ਼ੇਂ ਦੇ ਪੇਸ਼ੇਂ ਦੇ ਪਲੱਸ ਉਹਦੇ ਰਨਰ ਪੇਸ਼ੇਂ ਦੇ ਅਟੈਂਡਰਸ ਨੇ ਵੀ ਰਿਤੇ ਕ੍ਰਿਸ਼ੋਦੇਵ ਬਲੇਮ ਲਾਇਆ ਗਲਤ ਇਲਜ਼ਾਮ ਲਾਇਆ ਜੋ ਕਿ ਸਾਰਾ ਸਾਰਾ ਝੂਠ ਹੈ ਉਹ ਤੋਂ ਬਾਅਦ ਪੇਸ਼ੈਂਟ ਇੱਥੋਂ ਚਲਾ ਗਿਆ ਪਿਛਲੇ ਟੈਂਡੈਂਟ ਚਲੇ ਗਏ ਉਹਨਾਂ ਨੇ ਕਿਸਾਨ ਜੁਨੀਆ ਦੀ ਮਦਦ ਨਾਲ ਇੱਥੇ ਤਰਨਾ ਲਾਇਆ ਪਿਛਲੇ ਸੰਡੇ ਪਾਸ ਸੰਡੇ ਦੇਖੋ ਕਿਸਾਨ ਵੀਰ ਵੀ ਸਾਡੇ ਸਾਰੇ ਭਰਾ ਨੇ ਅਸੀਂ ਸਾਰੇ ਜਿੱਥੇ ਮੰਦਿਰ ਸਪੈਕਟ ਕਰਦੇ ਨੇ ਬਟ ਵਿਦਆਉਟ ਫੈਕਟਸ ਉਹਨਾਂ ਨੇ ਇੱਕ ਡਾਕਟਰ ਦੇ ਖਿਲਾਫ ਇਸ ਦਾ ਬਲੇਮ ਲਾਇਆ ਗਲਤ ਇਲਜ਼ਾਮ ਲਗਾਏ ਇੱਕ ਉਹਨਾਂ ਨੇ ਇਲਜ਼ਾਮ ਮਤੇਆ ਇਲਜ਼ਾਮ ਲਾਇਆ ਕਿ ਮੈਂ ਪੇਸ਼ੈਂਟ ਦਾ ਹਰਨਿਆਂ ਦਾ ਓਪਰੇਟ ਕੀਤਾ ਪੇਸ਼ੈਂਟ ਦਾ ਹਰਨਿਆਂ ਦਾ ਨਹੀਂ ਲੈਫਟ ਵੈਰੀਕੋਸੇਲ ਦਾ ਓਪਰੇਟ ਕੀਤਾ ਦੂਸਰਾ ਉਹ ਕਹਿ ਰਿਹਾ ਕਿ ਮੈਂ ਆਪਰੇਸ਼ਨ ਨਹੀਂ ਕੀਤਾ ਆਪਰੇਸ਼ਨ ਮੈਂ ਪੇਸ਼ੈਂਟ ਦੀ ਕੰਸੈਂਟ ਲੈਣ ਤੋਂ ਬਾਅਦ ਐਨਸੀਆ ਦੀ ਫਿਟਨੈਸ ਲੈਣ ਤੋਂ ਬਾਅਦ ਇੱਥੇ ਆਪਰੇਟ ਕੀਤਾ ਜੋ ਜਿਹਦੇ ਆਰਡੀ ਨੋਟਸ ਵੀ ਹੈ ਜਿਹਦੀ ਫੋਟੋਗ੍ਰਾਫੀ ਹੈ ਮੇਰੇ ਕੋਲ ਐਵੀਡੈਂਸ ਵੀ ਹੈ ਉਸ ਤੋਂ ਬਾਅਦ ਉਹਨਾਂ ਨੇ ਮੇਤੇ ਇਹ ਕਹਿ ਇਲਜ਼ਾਮ ਲਾਇਆ ਕਿ ਇਹਨਾਂ ਨੇ ਬਾਹਰੋਂ ਡਾਕਟਰ ਬੁਲਾ ਕੇ ਇੱਥੇ ਆਪਰੇਟ ਕੀਤਾ ਤੇ ਉਹਨੂੰ ਪੈਸੇ ਦਿੱਤੇ ਜੋ ਕਿ ਸਾਰਾ ਸਾਰ ਝੂਠ ਹੈ ਅਸੀਂ ਕਿਸੇ ਵੀ ਡਾਕਟਰ ਨੂੰ ਬਾਹਰੋਂ ਨਹੀਂ ਬੁਲਾਇਆ ਉਹਦਾ ਆਪਰੇਟ ਨਹੀਂ ਕੀਤਾ ਸੀਗਾ ਮੈਂ ਸੋਸ਼ਲ ਮੀਡੀਆ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਅਸੀਂ ਹਰ ਜੱਥੇ ਬੰਦੀ ਦੀ ਰਿਸਪੈਕਟ ਕਰਦੇ ਹਾਂ ਅਸੀਂ ਇੱ ਪਰ ਜਥੇ ਬੰਦਿਆਂ ਨੂੰ ਵੀ ਵਿਦੋਵਾਟ ਫੈਕਟਸ ਵੈਰੀਫਾਈ ਕਰਨ ਤੋਂ ਬਾਅਦ ਹੀ ਕਿਸੇ ਜੋ ਵੀ ਪੇਸ਼ੈਂਟ ਮਰੀ ਸਰ ਡਾਕਟਰ ਦੇ ਖਿਲਾਫ ਇਹ ਸਤਨੇ ਗਲਤ ਇਲਜ਼ਾਮ ਨਹੀਂ ਲਾਣੇ ਚਾਹੀਦੇ ਇਸ ਤਰ੍ਹਾਂ ਮੈਂਟਰਲ ਹਰਸਮੈਂਟ ਹੁੰਦੀ ਹੈ ਅਸੀਂ ਡਾਕਟਰ ਇਹਨਾਂ ਹਲਾਤਾਂ ਵਿੱਚ ਕਿਹੜਾ ਕੰਮ ਕਰ ਸਕਾਂਗੇ ਕਿ ਕਿਦ ਤੱਕ ਅੱਤਰ ਮਾਰਿਆ ਜਾਏਗਾ ਸਰ ਅਸੀਂ ਸੋਚਦੇ ਜਸੇ ਚਾਹਨੇ ਆ ਕਿ ਇਹ ਮੈਂਟਰਲ ਹਰਸਮੈਂਟ ਨਾ ਹੋਏ ਕਿ ਕਿਸੇ ਖਸਾਨ ਜਿੱਥੇ ਬੰਦਿਆਂ ਜੋ ਵੀ ਆਪਣੇ ਇਲਜ਼ਾਮ ਲਾ ਰਹੇ ਨੇ ਉਹ ਆਪਣੇ ਇਲਜ਼ਾਮ ਆਪਸ ਲੈਣ